ਚੋਣਾਂ ਦੇ ਨਿਰਧਾਰਤ ਸਮਾਂ ਖਤਮ ਹੋਣ ਤੋਂ ਬਾਅਦ ਵਿੱਚ ਅਕਾਲੀ ਕਾਂਗਰਸ ਵਰਕਰਾਂ ਦੀਆਂ ਹੋਈਆਂ ਝੜਪਾਂ। ਦੋਵੇਂ ਹੀ ਪਾਰਟੀਆਂ ਦੇ ਆਗੂ ਸਾਹਿਬਾਨ ਕਰ ਰਹੇ ਨੇ ਇੱਕ ਦੂਜੇ ਉੱਤੇ ਸ਼ਬਦੀ ਹਮਲੇ। ਦੋਨਾਂ ਪਾਰਟੀਆਂ ਦੇ ਵਰਕਰਾਂ ਹੋਏ ਬੁਰੀ ਤਰ੍ਹਾਂ ਦੇ ਨਾਲ ਗੰਭੀਰ ਜ਼ਖਮੀ। ਦੋਨਾਂ ਇਲਾਜ ਲਈ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਕਰਵਾਏ ਗਏ ਭਰਤੀ।
ਯਾਰ, ਘਟਨਾ ਕੀ ਹੋਣੀ ਆ, ਬੁਖਲਾਏ ਫਿਰਦੇ ਆ ਕਾਂਗਰਸੀ, ਸੀਟਾਂ ਹਾਰਦੇ ਆ 20 ਤੇ ਇਹਨਾਂ ਨੂੰ ਐ ਵੀ ਸ਼ਾਇਦ ਧੱਕੇ ਨਾਲ ਜਿੱਤ ਜੁੱਤ ਜਾਈਏ। 7 ਨੰਬਰ ਵਾਰਡ 'ਚ ਜਦੋਂ ਸਾਰਾ ਕੁਝ ਮਸ਼ੀਨਾਂ ਬੰਦ ਹੋ ਗਈਆਂ, ਬਾਹਰ 'ਚ ਆ ਕੇ ਬੁਖਲਾਹਟ 'ਚ ਆ ਕੇ ਸਾਡੇ ਬੰਦਿਆਂ ਤੇ ਇਹਨੇ ਹਮਲਾ ਕੀਤਾ ਆ ਜਿਹੜਾ ਕਾਂਗਰਸ ਦਾ ਆਪਣਾ ਉਮੀਦਵਾਰ ਸੀ, ਕਿਉਂਕਿ ਆਹ ਤਾਂ ਕੱਲ੍ਹ ਦਾ ਹੀ ਹੋਈ ਜਾਂਦਾ। ਸਾਡੇ ਚਾਰ ਜਿਹੜੇ ਮਤਲਬ ਕਿ ਉਮੀਦਵਾਰ ਸੀ, ਉਹਨਾਂ ਤੇ ਪਰਚੇ ਦਰਜ ਕੀਤੇ 307 ਦੇ, ਕਿਡਨੈਪਿੰਗ ਦੇ, ਤੇ ਇਹਨਾਂ ਨੂੰ ਐ ਸੀ ਵੀ ਸਰੋ ਦੋ ਤਾਂ ਮਤਲਬ ਕਿ ਅਨਅਪੋਜ਼ ਹੋ ਗਏ, ਚਾਰ ਕੈਂ ਜਿੱਤ ਜਾਂਗੇ, ਊਂ ਚਾਰ ਕੁ ਜਿੱਤ ਜਾਂਗੇ, ਸ਼ਾਇਦ ਕਮੇਟੀ ਬਣ ਜੂਗੀ। ਐ ਕਮੇਟੀ ਨਹੀਂ ਬਣਦੀ। ਮਤਲਬ ਕਿ ਆਹ ਜਿਹੜੇ ਬੁਖਲਾਹਟ 'ਚ ਆ ਕੇ ਕਾਂਗਰਸੀ ਸਾਰਾ ਕਰ ਰਹੇ ਆ, ਆਹ ਮਤਲਬ ਕਿ ਹਾਰ ਦੀ ਨਿਸ਼ਾਨੀ ਹੁੰਦੀ ਆ ਵੱਡੀ। ਸਰਕਾਰ ਇਹਨਾਂ ਦੀ ਆ ਯਾਰ, ਇਹਨਾਂ ਨੂੰ ਗੁੰਡੇਗਰਦੀ ਦੀ ਕੀ ਲੋੜ ਆ? ਠੀਕ ਹੈ ਨਾ, ਕਿਉਂਕਿ ਪ੍ਰਸ਼ਾਸਨ ਵੀ ਗੁੰਡਾਗਰਦੀ ਤੇ ਉਤਰਿਆ ਹੋਇਆ, ਜਾ ਕੇ ਸਿਟੀ ਬੰਦੇ ਬਿਠਾ ਤੇ ਫੜਾ ਤੇ। ਤੁਸੀਂ ਮੈਨੂੰ ਇੱਕ ਦੱਸੋ ਵੀ ਆਹ ਕਦੀ ਵੇਖਿਆ ਵੀ ਇੱਕ ਜਿਹੜਾ MC ਲੜ ਰਿਹਾ ਬੰਦਾ ਆਪਦੇ ਘਰੇ ਬੈਠਾ ਹੋਵੇ ਤੇ ਉਹ ਆਪ ਵਿਚਾਰਾ ਕਿਡਨੈਪਿੰਗ ਕਿੱਥੋਂ ਕਰ ਲੂਗਾ? ਉਹ ਤਾਂ ਆਪ ਵਿਚਾਰਾ ਇੰਨੇ ਜੋਗਰਾ ਹੈ ਨਹੀਂ, ਕਿਸੇ ਨੂੰ ਚੱਕ ਕੇ ਤੁਰ ਜੂਗਾ, ਤੇ ਕਿਡਨੈਪਿੰਗ ਦਾ ਪਰਚਾ ਕਰਤਾ। ਮੈਂ ਤਾਂ ਹੈਰਾਨ ਆ ਪ੍ਰਸ਼ਾਸਨ ਤੇ, ਆ SSP ma'am ਤੇ ਵੀ, ਵੀ ਆ ਕਦੀ ਹੁੰਦਾ? ਕੋਈ ਹੱਦ ਹੁੰਦੀ ਆ ਕਿਸੇ ਚੀਜ਼ ਦੀ, ਐ ਥੋੜ੍ਹਾ ਹੁੰਦੀ ਆ। ਹਰ ਇੱਕ ਦਾ ਅਸੀਂ ਤਾਂ ਇੱਕੋ ਗੱਲ ਕਹਿਣੇ ਵੀ ਵੋਟਾਂ ਦੇ ਵਿੱਚ ਆਉਣ, ਵੋਟਾਂ ਜੋ ਵੀ ਜਿੱਤ ਹਾਰ ਆ ਅਗਲੇ ਦੀ ਮੁਕੱਦਰ ਆ, ਪਰ ਆਹ ਥੋੜ੍ਹਾ ਹੁੰਦਾ ਯਾਰ ਐਂ ਧੱਕਾ ਕਰਕੇ ਆਹ ਕਰਨਗੇ। ਤੇ ਆਹ ਤੁਸੀਂ 17 ਤਰੀਕ ਨੂੰ ਰਿਜ਼ਲਟ ਦੇਖਿਓ, ਜੇ 7 ਸੀਟਾਂ ਤੋਂ ਵੀ ਇਹਨਾਂ ਦੀਆਂ ਵੱਧ ਆ ਗਈਆਂ ਕਾਂਗਰਸ ਦੀਆਂ।
ਐਕਚੁਅਲੀ ਕੀ ਹੈ ਕਿ ਪਿਛਲੇ 10 ਸਾਲਾਂ ਦੇ ਦੌਰਾਨ ਬਿਨਾਂ ਵੋਟਾਂ ਤੋਂ ਬਣਦੇ ਸੀ, ਕਦੇ ਕਾਗਜ਼ ਪਾੜ ਕੇ, ਕਦੇ ਸੱਤਾ ਦੇ ਜ਼ੋਰ ਕਰਕੇ। ਇਸ ਵਾਰ ਬਿਲਕੁਲ ਕਾਂਗਰਸ ਦੇ ਉਮੀਦਵਾਰ ਸੀ, ਪੂਰੀ ਬਹੁਮਤ ਨਾਲ ਜਿੱਤ ਰਹੇ ਹੈ ਤੇ ਹਾਰ ਦੀ ਬੁਖਲਾਹਟ ਹੈ, ਹਾਰ ਬਰਦਾਸ਼ਤ ਨਹੀਂ ਕੀਤੀ ਜਾ ਰਹੀ। ਤੇ ਹਾਰਾਂ ਜਿੱਤਾਂ ਤਾਂ ਜ਼ਿੰਦਗੀ 'ਚ ਬਣਦੀਆਂ ਆਈਆਂ। ਜੇ ਜਿੱਤ ਹੈ ਤਾਂ ਜਿੱਤ ਨੂੰ ਬਰਦਾਸ਼ਤ ਕਰਨਾ ਚਾਹੀਦਾ ਹੈ, ਹਾਰ ਹੈ ਤਾਂ ਹਾਰ ਨੂੰ ਬਰਦਾਸ਼ਤ ਕਰਨਾ ਚਾਹੀਦਾ। ਕੁੱਟਮਾਰ ਤੇ ਕਿਸੇ ਦੇ ਸੱਟ ਫੇਟ ਕਰਕੇ ਜਾਂ ਇਹ ਜੇ ਲੜਾਈ ਝਗੜੇ ਕਰਕੇ ਤਾਂ ਕੋਈ ਗੱਲ ਬਣਦੀ ਨਹੀਂ। ਪਰ ਅੱਜ ਵੀ ਸਾਰੀ ਦਿਹਾੜੀ ਅਸੀਂ ਸਾਰੇ ਬੂਥਾਂ ਤੇ, ਤੁਸੀਂ ਵੀ ਦੇਖਦੇ ਰਹੇ, ਜਾਂਦੇ ਰਹੇ, ਨਾਜ਼ੁਕ ਹਾਲਾਤ ਬਣੇ ਰਹੇ। ਇਲੈਕਸ਼ਨ ਖਤਮ ਹੋ ਗਿਆ ਤੇ ਉਹਨਾਂ ਨੂੰ ਪਤਾ ਸੀ ਕਿ ਸਾਡਾ ਇਹ ਉਮੀਦਵਾਰ ਜਿੱਤ ਰਿਹਾ ਹੈ ਤੇ ਇਸ ਤੇ ਹਮਲਾ ਕਰਤਾ। ਬਾਅਦ ਚ ਇਲੈਕਸ਼ਨ ਦੇ ਦੌਰਾਨ, ਉਦੋਂ ਮੇਰਾ ਖਿਆਲ ਇਲੈਕਸ਼ਨ ਦਾ ਗੇਟ ਬੰਦ ਹੋ ਗਿਆ ਸੀ ਤੇ ਬਾਹਰ ਆ ਕੇ ਲਲਕਾਰੇ ਮਾਰ ਕੇ ਤੇ ਹਮਲਾ ਕਰਤਾ, ਹਮਲਾ ਕਰਕੇ ਤੇ ਸੱਟ ਫੇਟ ਕੀਤੀ।
ਅੱਜ ਵੋਟਾਂ ਦੀ ਪੋਲਿੰਗ ਡੇ ਸੀਗਾ। ਵੋਟਾਂ 4 ਵਜੇ ਤੱਕ ਪੈਣੀਆਂ ਸੀਗੀਆਂ। ਵੋਟਾਂ ਦਾ ਸਮਾਂ ਪੂਰਾ ਹੋ ਚੁੱਕਿਆ ਸੀਗਾ। ਕਰੀਬ ਅੱਧਾ ਘੰਟਾ ਉਹ ਤੋਂ ਬਾਹਰ ਪੋਲਿੰਗ ਬੂਥਾਂ ਦੇ ਜਿੱਥੇ ਇਹਨਾਂ ਦੇ ਟੈਂਟ ਲੱਗੇ ਸੀਗੇ, ਉੱਥੇ ਆਪਸ ਵਿੱਚ ਕਰਮਜੀਤ ਕੰਮਾ ਤੇ ਅਰਸ਼ਦੀਪ, ਇਹਨਾਂ ਦੀ ਕਿਸੇ ਗੱਲੋਂ ਆਪਸ ਵਿੱਚ ਤੂੰ ਤੂੰ ਮੈਂ ਮੈਂ ਲੜਾਈ ਹੋਈ ਹੈ ਤੇ ਦੋਨੇ ਦਾਖਲ ਹੈਗੇ ਆ। ਜੋ ਬਿਆਨ ਲਿਖਾਉਣਗੇ ਉਸ ਮੁਤਾਬਕ ਕਾਰਵਾਈ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.